ਠੀਕ ਹੈ ਜੀ।
ਅਸੀਂ
ਚੱਲਣ ਦੇ ਲਾਈਵ, ਲਾਈਵ ਚੱਲਣ ਦੇ।
ਅਸੀਂ ਮੈਡੀਕਲ ਦੇ ਵਿੱਚ ਖੜੇ ਆ ਜੀ। ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ। ਅਸੀਂ ਵੱਟੂ ਮਰਾੜ ਪਿੰਡ 'ਚ ਗਏ ਸੀਗੇ ਜੀ, ਤੇ ਆਹ ਤੁਹਾਨੂੰ ਦਿਖਾਉਣੇ ਆ, ਇੱਕ ਮਿੰਟ, ਆਹ ਦੇਖੋ, ਆਹ ਸਟਾਫ ਖੜਾ ਜੀ, ਆਹ ਸਟਾਫ ਖੜਾ ਤੇ ਆਹ ਮੇਰੇ ਹੱਥ 'ਚ ਬੋਤਲ ਫੜੀ ਹੋਈ ਆ। ਆਹ ਮੇਰੀ ਹਾਲਤ ਦੇਖ ਲਓ ਜੀ, ਜਾਣੀ ਸਾਨੂੰ ਘੱਟੋ ਘੱਟ ਘੰਟਾ ਹੋ ਗਿਆ, ਮੇਰੇ ਬਲੱਡ ਵਗ ਰਿਹਾ, ਕਿਸੇ ਨੇ ਸਾਨੂੰ ਹੱਥ ਨਹੀਂ ਪਾਇਆ।
ਅੱਧੇ ਜਾਵੜੇ ਜੀ।
ਅਸੀਂ ਇੱਥੋਂ ਦੇ ਐਸਐਸਪੀ ਨੂੰ, ਡੀਸੀ ਨੂੰ ਇੱਥੋਂ ਦੀ ਬੇਨਤੀ ਕਰਦੇ ਹਾਂ ਵੀ ਆਹ ਹਾਲਤ ਹੈ ਜੀ ਇੱਥੋਂ ਇੱਥੇ ਜਿਹੜੀ ਆਹ ਕਰ ਰਹੇ ਆ ਗੁੰਡੇ, ਸਾਡੇ ਗਲ ਪੈ ਗਏ, ਮੇਰੇ ਨੱਕ ਦੀ ਹੱਡੀ ਟੁੱਟੀ ਹੋਈ ਆ।
ਫਰੀਦਕੋਟ ਜ਼ਿਲ੍ਹੇ ਦੀ।
ਵੱਟੂ ਮਰਾੜ ਪਿੰਡ 'ਚ ਅਸੀਂ ਗਏ ਹੋਏ ਸੀਗੇ, ਮਤਲਬ ਵਿਆਹ ਗਏ ਹੋਏ ਸੀਗੇ ਜੀ, ਉੱਥੇ ਗੁੰਡੇ ਗਲ ਪੈ ਗਏ ਤੇ ਆਹ ਸਾਡੀ ਹਾਲਤ ਹੋ ਗਈ। ਜਾਣੀ ਆਹ ਸਾਰੇ ਡਾਕਟਰ ਖੜੇ ਹੋਏ ਆ, ਕੋਈ ਹੱਥ ਪਾਉਣ ਨੂੰ ਤਿਆਰ ਨਹੀਂ ਹੈਗਾ।
ਉਹ ਛੋਰ ਵੀ ਛੁੱਟੀ ਹੈ।
ਤੇ ਜਿਹੜੀ ਹਾਲਤ ਆ ਹੋਈ ਆ।
ਇਹ ਸਾਰੇ ਬੰਦੇ ਹੱਸ ਹੱਸ ਗੱਲਾਂ ਕਰਦੇ ਆ, ਕੁਝ ਬੰਦੇ ਭੱਜ ਗਏ।
ਅੱਜ ਤੋਂ ਪਹਿਲਾਂ ਚੰਦ ਭਰ ਵਾਲਾ ਮਸਲਾ ਵਾਪਰਿਆ।
ਇੱਧਰ
ਇਹੀ ਇਹਨਾਂ ਦਾ ਵਿਹਾਰ ਰਿਹਾ ਇੱਥੇ ਚੰਦ ਭਰ ਵਾਲੇ ਮਸਲੇ ਹਾਂਜੀ, ਆਹ ਮੈਡਮ ਦੇਖੋ, ਇੱਧਰ ਦੇਖੋ ਜੀ, ਆਹ ਜੀ ਇੱਥੋਂ ਦੇ ਡਾਕਟਰਾਂ ਦੇ, ਆਹ ਸਾਡੇ ਹਾਲਾਤ ਦੇਖ ਲਓ।
ਇੱਧਰ ਇੱਕ ਮੈਡਮ ਫੋਨ ਤੇ ਗੱਲਾਂ ਮਾਰੀ ਜਾਂਦੀ। ਇਹਦੇ ਹਾਲਾਤ ਵੇਖੋ ਆਹ ਮੈਡਮ। ਉਹ ਜਾਂਦੀ ਮੈਡਮ,
ਆਹ ਮੈਡਮ ਦੇਖ ਲਓ ਜੀ, ਕੋਈ ਆਹ ਬੋਤਲ ਸਾਡੇ ਹੱਥ 'ਚ ਹੈ, ਜੇ ਕੁਛ ਹੋ ਜਾਂਦਾ, ਬਲੱਡ ਅੰਦਰ ਚਲਾ ਜਾਂਦਾ ਤੇ ਆਹ ਸਟਾਫ ਜ਼ਿੰਮੇਵਾਰ ਹੋਊਗਾ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ। ਅਸੀਂ ਇੱਥੇ ਬੈਠੇ ਆ, ਆਹ ਵੇਖਿਆ ਜੀ ਐਮਰਜੈਂਸੀ ਦੇ।
ਉਹ ਮੈਡਮ ਨੂੰ ਘੰਟਾ ਹੋ ਗਿਆ ਗੱਲਾਂ ਮਾਰੀ ਜਾਂਦੇ ਨੂੰ ਜੀ। ਦੱਸੋ।
ਕੋਈ ਗੱਲ ਨਹੀਂ, ਫੜੀ। ਅਸੀਂ ਬੈਠੇ ਜੀ, ਜੋ
ਸਟਾਫ ਜੀ, ਮੈਡਮ ਘੰਟਾ ਹੋ ਗਿਆ ਫੋਨ ਤੇ ਗੱਲਾਂ ਮਾਰੀ ਜਾਂਦੇ ਨੇ।
ਅਸੀਂ ਬੈਠੇ ਆ ਜੀ।
ਇਹਦੇ ਆਹ ਹਾਲਾਤ ਆ ਜੀ ਇੱਥੇ ਫਰੀਦਕੋਟ ਆਪਣੇ ਸਟਾਫ ਦੇ।
ਇੱਥੇ ਬੈਠੇ ਨੇ ਹੁਣ।
ਜਮਾਂ ਹੀ ਬੈਠੇ ਬਾਈ ਸੱਤ।
ਆ ਕੈਮਰਾ ਨਹੀਂ ਚੱਲਦਾ ਰੰਜਿਸ਼।
ਉਲਟਾ ਹੀ ਧਮਕੀਆਂ ਦਿੰਦੇ ਆ। ਅੱਜ ਤੋਂ ਉਹਨਾਂ ਰਲੇ ਆ, ਦੱਸੋ, ਸੱਦੋ ਕਿਹਨੂੰ ਸੱਦਣਾ। ਆਹ ਸਾਰਾ ਸਟਾਫ ਇਹਨਾਂ ਦਾ ਜੀ। ਅਸੀਂ ਬਾਈ ਜੀ ਬਹੁਤ ਚਿਰ ਦੇ ਆ ਕੇ ਬੈਠੇ ਆ, ਆਹ ਵੇਖ ਲਓ ਉਹਨਾਂ ਦੇ ਹਾਲਾਤ। ਘੁਮਾ ਜੱਜ, ਇਹ ਘੁਮਾ ਸਾਰਾ।
ਇੱਕ ਮਿੰਟ, 197 790, ਜਸਪਾਲ ਦਾ ਫੋਨ ਕਰੀ ਮਾੜਾ, ਕਿਸਾਨ ਯੂਨੀਅਨ ਵਾਲੇ ਨੂੰ ਸੱਦ ਲਓ।
ਸਾਰੇ ਸੱਦੋ ਇੱਥੇ।
ਮੇਰੇ ਕਰੀ ਮਾੜਾ ਫੋਨ।
ਇਹਦੇ ਵਿੱਚ ਹੀ?
ਨਹੀਂ, ਇਹਦੇ ਨਾਲ ਤਾਂ ਤੇਰੇ ਨਾਲ ਤਾਂ ਮੈਂ ਫੋਨ ਲਾਉਣਾ। ਜੇ ਚੱਕ ਲੈ। ਤਿੰਨ ਨੰਬਰ ਇਹ ਦੋ ਕਰ। ਫੋਨ ਖੋਲ।
ਲਓ।
ਅਮਰੀਕ ਦਾ ਨੰਬਰ, ਅਮਰੀਕ ਦਾ।
ਫਿਰ ਤੁਸੀਂ ਪਰਚੀ ਨਹੀਂ ਨਾ ਕਟਾ ਰਹੇ।
ਜੇ ਮੰਨ ਲਓ ਕੋਈ ਇਲਾਜ ਕਰਾਈ ਨਹੀਂ ਹੁੰਦਾ, ਵੀ ਇਹ ਤਾਂ ਹੈਗੀ ਉਹਨਾਂ ਕੋਲ ਇਲਾਜ ਕਰਾ ਕੇ ਤੇ ਭੱਜ ਜਾਂਦੇ।
ਉਹ ਕਾਕੇ, ਥੋੜਾ ਜਿਹਾ ਕੰਮ ਲਿਆ ਕਰ। ਕੀ ਮਸਲਾ ਕੀ ਹੈ, ਮੈਨੂੰ ਦੱਸ।
ਮੈਂ ਪੰਜਾਬ ਖੇਤ